ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਬਹਾਦਰ ਵੀਰ, ਅੱਜ ਆਹ ਜਿਹੜਾ ਰੁਕਿਆ ਹੋਇਆ ਕੰਮ ਸੀ ਕਾਫੀ ਸਮੇਂ ਤੋਂ, ਪੁਲੀ ਟੁੱਟੀ ਹੋਈ ਸੀ, ਕੱਲ੍ਹ ਇਸ ਦੇ ਲਈ ਹੈਪੀ ਵੀਰ ਨੇ ਵੀ ਬੇਨਤੀ ਕੀਤੀ ਸੀ, ਅੱਜ ਕੰਮ ਦੁਬਾਰਾ ਸ਼ੁਰੂ ਹੋਇਆ, ਕੀ ਕਹਿਣਾ ਚਾਹੋਗੇ?
ਸ਼ਾਇਦ ਹੈਪੀ ਵੀਰ ਨੂੰ ਇਸ ਗੱਲ ਦੀ ਨੌਲੇਜ ਨਹੀਂ, ਇਹਨੂੰ ਸ਼ੁਰੂ ਹੋਏ ਨੂੰ 3 ਦਿਨ ਹੋ ਗਏ ਜੀ। ਆ ਪਾਣੀ ਰੋਕ ਰਹੇ ਬੰਦੇ ਜੀ 3 ਦਿਨ ਦੇ।
ਜੀ, ਲੇਕਿਨ ਕੱਲ੍ਹ ਵੀ ਇੱਥੇ ਆ ਕੇ ਜਦੋਂ ਮੌਕੇ ਦੇਖਿਆ ਤਾਂ ਕੋਈ ਵੀ ਇੱਥੇ ਮੌਜੂਦ ਨਹੀਂ ਸੀ।
ਉਹ ਮਹਾਰਾਜ, ਥੈਲੇ ਲਾ ਰਹੇ ਸੀ, ਥੈਲੇ ਭਰ ਕੇ ਲਾ ਰਹੇ ਤੇ ਜੀ। ਪਹਿਲਾਂ ਪਾਣੀ ਬੰਦ ਕਰਨਾ, ਫਿਰ ਇਹ ਕੰਮ ਹੋਣਾ ਹੈ ਜੀ। ਇਹ ਤਾਂ ਕੋਈ ਕੰਮ ਦਾ ਪ੍ਰੋਸੈਸ ਹੁੰਦਾ।
ਮੁਸੀਬਤਾਂ ਸੀ ਇੱਥੇ ਦੇਖਣ ਨੂੰ ਮਿਲਿਆ ਸੀ, ਇੱਕ ਨੌਜਵਾਨ ਵੀ ਡਿੱਗਿਆ ਸੀ। ਇਹ ਕਦੋਂ ਕੁ ਤੱਕ ਕੰਮ ਹੋ ਜਾਏਗਾ ਕੰਪਲੀਟ ਜੀ?
ਵੀਰ ਜੀ, ਇਹ 3 ਦਿਨ ਦਾ ਸ਼ੁਰੂ ਹੋਇਆ ਵਾ, ਇਹ ਛੇਤੀ ਸ਼ੁਰੂ ਹੋਊਗਾ। ਕੋਈ ਟੈਕਨੀਕਲ ਤਰੀਕੇ ਨਾਲ ਕੰਮ ਹੋਣਾ, ਕੋਈ ਐਦਾਂ ਦਾ ਹੈ ਨਹੀਂ ਕਿ ਇਹ ਕੋਈ ਆਪਾਂ ਹਵਾ 'ਚ ਇਹਦਾ ਪੁਲ ਲਾ ਦੂੰਗੇ ਜੀ। ਕੰਮ ਤਾਂ ਕਰੇ ਤੇ ਹੋਣਾ ਵੀਰ ਜੀ।
ਇਹ ਹੁੰਦਾ ਕਿ ਉਹ ਪ੍ਰਧਾਨ ਜੀ ਵੀ ਨਗਰ ਕੌਂਸਲ ਦੁਆਰਾ ਕੰਮ ਸ਼ੁਰੂ ਕਰ ਲਿਆ ਜਾਂਦਾ, ਲੇਕਿਨ ਕਿਸੇ ਨਾ ਕਿਸੇ ਕਰਕੇ ਲੰਮੇ ਸਮੇਂ ਤੱਕ ਅਟਕਿਆ ਰਹਿੰਦਾ ਹੈ।
ਇਹ ਤਾਂ ਪ੍ਰਧਾਨ ਜੀ ਨੂੰ ਪੁੱਛੋ ਤੁਸੀਂ, ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਪੁੱਛੋ।
ਕੌਂਸਲਰ ਨੇ।
ਨਾ, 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 ਇਹ ਨਗਰ ਕੌਂਸਲ ਦੇ ਪ੍ਰਧਾਨ ਜੀ ਦੱਸੂਗੇ, ਉਹਨਾਂ ਦੀ ਮੈਨੇਜਮੈਂਟ ਹੈ ਇਹ, ਉਹਨਾਂ ਦੀ ਮੈਨੇਜਮੈਂਟ ਹੈ, ਉਹੀ ਦੱਸੂਗੇ, ਉਹੀ ਜਵਾਬ ਦਊਂਗੇ ਤੁਹਾਡਾ ਕੰਮ ਕਰਾਉਣ ਦਾ ਤਰੀਕਾ ਕਿੱਦਾਂ ਦਾ ਹੈ ਜੀ।
ਰਣਜੀਤ ਜੀ, ਤੁਹਾਡਾ ਆਪਣਾ ਵਾਰਡ ਹੈ, ਇਹ ਕੀ ਕਹਿਣਾ ਚਾਹੋਗੇ?
ਦੇਖੋ, ਵਾਰਡ ਪ੍ਰਤੀ ਪੂਰੇ ਸੁਚੇਤ ਹੈ ਆਪਾਂ। ਦਿਨ ਰਾਤ ਜੋ ਵੀ ਕੰਮ ਹੈ, ਮੈਡਮ ਅਨਮੋਲ ਗਗਨ ਦੀ ਟੀਮ, ਮੈਡਮ ਦਾ ਆਸ਼ੀਰਵਾਦ, ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹਾਂ ਔਰ ਸਾਡੇ ਕੰਮ ਹੋ ਰਹੇ ਹੈ। ਇਹ ਜਿਹੜਾ ਪੁਲੀ ਦਾ ਕੰਮ ਤੁਸੀਂ ਕਹਿ ਰਹੇ ਲਟਕਿਆ ਹੋਇਆ ਹੈ ਜਾਂ ਕੁਝ ਵੀ ਹੈ, ਠੇਕੇਦਾਰ ਨੇ ਇਹ ਕੰਮ ਕਰਨਾ, ਠੇਕੇਦਾਰ ਨੇ। ਠੇਕੇਦਾਰ ਅਪੁਆਇੰਟ ਕਰਕੇ ਅਸੀਂ ਘੱਟੋ ਘੱਟ 10 ਦਿਨ ਤੇ ਇਹਦੇ ਗੱਲ ਲੱਗੇ ਹੋਏ ਹਾਂ। 10 ਦਿਨ ਦੇ ਵਿੱਚ ਆਪਾਂ ਨੇ ਈਓ ਸਾਹਿਬ ਨੂੰ, ਐਸਓ ਸਾਹਿਬ ਨੂੰ, ਮੈਡਮ ਗੱਲ ਔਰ ਮੈਡਮ ਦੇ ਜ਼ਰੀਏ ਹੀ ਇਹ ਕੰਮ ਸਿਰੇ ਲੱਗ ਰਿਹਾ ਹੈ। ਕੰਮ ਪਰਸੋਂ ਚੌਥੇ ਤੋਂ ਸ਼ੁਰੂ ਹੋਇਆ ਹੋਇਆ, ਠੇਕੇਦਾਰ ਸਤੀਸ਼ ਹੈ। ਅਸੀਂ ਇਹਦਾ ਕੰਮ ਇਹੋ ਜਿਹਾ ਕਰਾਉਣਾ ਵੀ ਜਿਹੜਾ ਪੱਕਾ ਕੰਮ ਡਿਊਰੇਬਲ ਹੋਵੇ। ਜਿਹੜਾ ਕੱਚਾ ਕੰਮ ਪਹਿਲਾਂ ਕਰਾਇਆ ਹੋਇਆ, ਦੇਖੋ ਤੁਹਾਡੇ ਸਾਹਮਣੇ ਨਾਲੇ ਦੀਆਂ ਕੰਧਾਂ ਗਿਰੀਆਂ ਹੋਈਆਂ, ਉਹਦੇ ਉੱਪਰ ਪੁਲੀ ਰੱਖੀ ਹੈ। ਹਾਂ, ਉਹਦੇ ਉੱਪਰ ਪੁਲੀ ਰੱਖੀ ਹੋਈ ਹੈ। ਕੱਲ੍ਹ ਨੂੰ ਕੋਈ ਹਾਦਸਾ ਹੋ ਜਾਂਦਾ, ਕੋਈ ਵੀ ਪਹਿਲਾਂ ਇੱਕ ਹਾਦਸਾ ਹੋਇਆ ਵੀ ਔਰ ਨੌਜਵਾਨ, ਇੱਕ ਬੰਦਾ ਮਰਿਆ ਵੀ ਹੈ। ਔਰ ਅਸੀਂ ਚਾਹੁੰਦੇ ਵੀ ਅੱਗੇ ਨੂੰ ਇਹ ਪੱਕਾ ਕੰਮ ਹੋਵੇ। ਇਹਦਾ ਨਾਲੇ ਦਾ ਪੈਸਾ ਪਾਸ ਹੋਇਆ ਹੋਇਆ। ਇਹ ਹੁਣ ਸਾਨੂੰ ਨਹੀਂ ਪਤਾ ਵੀ ਸਾਡੀ ਗੱਲ ਜਾਂ ਨਗਰ ਕੌਂਸਲ ਦੇ ਪ੍ਰਧਾਨ ਦੇ ਦਿਮਾਗ ਦੇ ਵਿੱਚ ਕਿਆ ਗੱਲ ਹੈ, ਕਿਆ ਨਹੀਂ ਹੈ, ਕਿਉਂ ਨਹੀਂ ਇਹ 75 ਲੱਖ ਰੁਪਏ ਮੈਂ ਇਹਦਾ ਪਾਸ ਕਰਾਇਆ ਤਾਂ ਇਲੈਕਸ਼ਨ ਤੇ ਪਹਿਲਾਂ, ਨਗਰ ਕੌਂਸਲ ਐਮਸੀ ਦੇ ਇਲੈਕਸ਼ਨ ਤੇ ਪਹਿਲਾਂ 75 ਲੱਖ ਰੁਪਏ ਪਾਸ ਹੋਇਆ। ਅੱਜ ਤੱਕ ਇਹ ਕੰਮ ਕਿਉਂ ਨਹੀਂ ਸ਼ੁਰੂ ਹੋਇਆ, ਮੈਨੂੰ ਇਹ ਪਤਾ ਨਹੀਂ ਲੱਗਿਆ। ਪਾਈਪਾਂ ਪੈਣੀਆਂ, ਸਾਰਾ ਡਰੇਨੇਜ ਸਿਸਟਮ ਹੋਣਾ ਹੈ, ਨਿਉਲਕੇ ਵਾਲੀ ਨਦੀ ਮੈਂ ਜਾਣਾ ਹੈ ਪਾਣੀ ਇਹ, ਪਰ ਕਿਉਂ ਨਹੀਂ ਹੋਇਆ ਮੈਨੂੰ ਨਹੀਂ ਪਤਾ। ਪਰ ਅੱਜ ਇਹ ਪੁਲੀ ਦਾ ਜਿਹੜਾ ਕੰਮ ਹੈ, ਅਸੀਂ ਇਹਨੂੰ ਸਿਰੇ ਲਾ ਕੇ ਹਟੂਗੇ ਔਰ ਵਧੀਆ ਕੰਮ ਕਰਕੇ ਦਵਾਂਗੇ ਔਰ ਵਾਰਡ ਦੇ ਪ੍ਰਤੀ ਮੈਂ ਪੂਰਾ ਇਮਾਨਦਾਰੀ ਗੱਲ ਕੰਮ ਕਰਕੇ ਦੇਣਾ ਹੈ।
ਤੁਹਾਡੇ ਵਾਰਡ ਦੇ ਵਿੱਚ ਸੁਸ਼ਮਾ ਰੋਡ ਦੇ ਉੱਤੇ ਇੱਕ ਕੋਲਡ ਉੱਤੇ ਸਟੋਰੇਜ ਹੈ, ਉਸ ਦੇ ਲਾਗੇ ਪਾਣੀ ਬਹੁਤ ਜ਼ਿਆਦਾ ਉੱਥੇ ਰਹਿੰਦਾ ਜੀ।
ਉੱਥੇ
ਸਾਲਾਂ ਅੱਗੇ ਉਹ ਤੱਕ ਹੋ ਗਿਆ ਉਸ ਨੂੰ ਪ੍ਰੋਬਲਮ।
ਉੱਥੇ ਨਾ ਇਹ ਪਾਣੀ ਦੀ ਪ੍ਰੋਬਲਮ ਕਾਫੀ ਸਾਲਾਂ ਤੇ, 30-35 ਸਾਲ ਤੇ ਹੈ। ਲਗਭਗ 16 ਸਾਲ ਤੇ 17 ਸਾਲ ਤੇ ਕੋਲਡ ਸਟੋਰ ਲੱਗਿਆ ਹੋਇਆ। ਜਦੋਂ ਗਰਮੀ ਆਉਂਦੀ ਹੈ, ਕੋਲਡ ਸਟੋਰ ਵਾਲਾ ਬਰਫ਼ ਜਾਂ ਕੱਢਦਾ, ਆਪਣੀ ਪੂਰੀ ਟਰਬਾਈਨ ਚਲਾਉਂਦਾ, ਪਾਣੀ ਕੱਢ ਦਿੰਦਾ ਬਾਹਰ। ਪਰ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਬੀਬੀ ਅਨਮੋਲ ਗਗਨ ਮੈਡਮ ਦਾ ਧੰਨਵਾਦ ਕਰਦੇ ਹਾਂ, ਹਰੀਸ਼ ਰਾਣਾ ਜੀ ਦਾ, ਬਹਾਦਰ ਜੀ ਦਾ, ਸਾਰੇ ਐਮਸੀ ਸਾਹਿਬਾਨ ਜਿਹੜੇ ਮੇਰੇ ਕੌਂਸਲਰ ਸਾਥੀ ਹੈ ਸਾਰਿਆਂ ਦਾ, ਕਿ ਉਹ ਡੇਲੀ ਉੱਥੇ ਦੇ ਚਾਰ ਟੈਂਕਰ ਪਾਣੀ ਦੇ ਕੱਢਦੇ ਆ, ਜਦ ਕਿ ਸਰਕਾਰ ਦਾ ਬੜਾ ਭਾਰੀ ਨੁਕਸਾਨ ਹੈ। ਅਸੀਂ ਉਹ ਨਾਲੇ ਵਾਸਤੇ ਬਹੁਤ ਵਾਰ ਬੇਨਤੀ ਕਰ ਲਈ, ਪਾਸ ਵੀ ਹੋ ਲਿਆ, ਉਹਦਾ ਪੈਸਾ ਜਿਹੜਾ ਹੈ ਕਿਸੇ ਇੱਕ ਗਲੀ ਨਾਲ ਲੱਗੀ ਤੀ, ਉਹਦੇ ਗੈਲ ਵਿੱਚ ਪੂਰਾ ਹੋ ਗਿਆ। ਅੱਗੇ ਨੂੰ ਅਸੀਂ ਉਹਦਾ ਪੈਸਾ ਪਵਾਇਆ, ਪ੍ਰਧਾਨ ਜੀ ਨੇ ਉਹ ਸਪੈਸ਼ਲ ਕਟਾ ਕੇ ਸਾਡੇ ਨਾਲੇ ਦਾ ਕੰਮ ਬੰਦ ਕਰਾਇਆ। ਪਰ ਮੈਂ ਨਹੀਂ ਇਹੋ ਜਿਹੀ ਗੰਦੀ ਰਾਜਨੀਤੀ ਕਰਨੀ ਚਾਹੁੰਦਾ, ਨਾ ਅਸੀਂ ਕਿਸੇ ਨੂੰ ਕੋਈ ਦੋਸ਼ ਦੇਣਾ ਚਾਹੁੰਦੇ। ਇਹ ਕੰਮ ਹੋਊਗਾ ਔਰ ਵਾਹਿਗੁਰੂ ਇਹਨੂੰ ਕਰਾਊਗਾ, ਮੈਨੂੰ ਪੂਰੀ ਉਮੀਦ ਹੈ।
ਹੈਪੀ ਬਾਈ ਜੀ, ਪਿਛਲੇ ਦਿਨੀ ਬੇਨਤੀ ਕੀਤੀ ਗਈ ਸੀ ਪ੍ਰਸ਼ਾਸਨ ਨੂੰ, ਕੰਮ ਸ਼ੁਰੂ ਹੋ ਚੁੱਕਿਆ ਹੈ, ਕਿਵੇਂ ਦੇਖਦੇ ਹੋ?
ਸਰ ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਪਹਿਲਾਂ ਤਾਂ ਜੋ ਵਾਰਡ ਵਾਸੀ ਉਹਨਾਂ ਨੂੰ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਇਹ ਪਿਛਲੇ ਕਈ ਦਿਨਾਂ ਤੋਂ ਇਹ ਕੰਮ ਰੁਕਿਆ ਹੋਇਆ ਥਾ, ਚਲੋ ਦੇਰ ਆਏ ਦਰੁਸਤ ਆਏ, ਇਹ ਕੰਮ ਸਟਾਰਟ ਹੋ ਗਿਆ, ਹੋਣਾ ਵੀ ਚਾਹੀਦਾ ਸੀਗਾ। ਇਹਦੇ ਵਿੱਚ ਮੇਰਾ ਕੋਈ ਆਪਣਾ ਨਿੱਜੀ ਫਾਇਦਾ ਨਹੀਂ ਹੈ ਵੀ ਮੈਂ ਜੋ ਕਹਿ ਰਿਹਾ। ਉਸ ਤੋਂ ਬਾਅਦ ਮੈਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦਾ ਈਓ ਸਾਹਿਬ ਦਾ ਔਰ ਜੋ ਆਪਣੇ ਮੇਰੇ ਵੀਰ ਕੌਂਸਲਰ ਹੈ, ਜਿਨ੍ਹਾਂ ਦਾ ਮੈਂ ਕੱਲ੍ਹ ਨਾਮ ਵੀ ਲਿੱਤਾ ਸੀਗਾ, ਮੈਂ ਉਹਨਾਂ ਤੋਂ ਬਹੁਤ ਬਹੁਤ ਖੁਸ਼ ਹਾਂ, ਬਹੁਤ, ਕਿਉਂਕਿ ਮੈਨੂੰ ਇਹ ਇਸ ਗੱਲ ਦੀ ਖੁਸ਼ੀ ਹੈ ਕਿ ਇੱਕ ਵਾਰੀ ਫਰਿਆਦ ਕਰਨੇ ਦੇ ਨਾਲ ਇਹ ਕੰਮ ਸਟਾਰਟ ਹੋ ਗਿਆ, ਤਾਂ ਕਿ ਵਾਰਡ ਵਾਸੀਆਂ ਦਾ ਜੋ ਨੁਕਸਾਨ ਥਾ, ਕਿਉਂਕਿ ਜੋ ਪਿਛਲੀ ਕੁਝ ਸਮੇਂ ਪਹਿਲਾਂ ਇੱਕ ਬੰਦੇ ਦੀ ਡੈਥ ਵੀ ਹੋ ਗਈ ਸੀ, ਅਰੇ ਕੁਝ ਸਮੇਂ ਪਹਿਲਾਂ 3-4 ਦਿਨ ਪਹਿਲਾਂ ਜੋ ਬੱਚਾ ਗਿਰਿਆ ਸੀ, ਉਸ ਦੀ ਜਾਨ ਬਚ ਗਈ। ਮੈਂ ਇਹੀ ਕਹਿਣਾ ਚਾਹੁੰਦਾ ਕਿ ਇਦਾਂ ਦੇ ਹੀ ਕੰਮ ਜੋ ਸ਼ਹਿਰ ਦੇ ਵਿੱਚ ਕਿਤੇ ਵੀ ਹੋ ਰਹੇ ਆ, ਉਹਨੂੰ ਕੰਪਲੀਟ ਕੀਤਾ ਜਾਵੇ। ਇਸ ਮੁੱਦੇ ਨੂੰ ਲੈ ਲਓ, ਚਾਹੇ ਸਿੰਘਪੁਰਾ ਰੋਡ ਨੂੰ ਲੈ ਲਓ।
ਨਵੀਆਂ-ਨਵੀਆਂ ਗਤੀਵਿਧੀਆਂ ਵੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਹਾਂ, ਬੈਲ ਵਾਲਾ ਆਈਕਨ ਜ਼ਰੂਰ ਦਬਾਓ। ਧੰਨਵਾਦ।